ਪਤਾ ਨਹੀਂ ਕੀ ਹੋਇਆ ਜੀ, ਚੱਲਦੀ ਨਹੀਂ।
ਤੈਨੂੰ ਪਤਾ ਕਿੰਨੀ ਮਹਿੰਗੀ ਘੜੀ ਸੀ ਇਹ? ਤੇ ਜੁੰਮਾ ਜੁੰਮਾ ਚਾਰ ਦਿਨ ਨਹੀਂ ਹੋਏ ਇਹਨੂੰ ਹੋਏ, ਦੋ ਮਹੀਨਿਆਂ ਦੇ ਵਿੱਚ ਤੂੰ ਘੜੀ ਖਰਾਬ ਕਰਤੀ ਹੈ।
ਇੰਨੀ ਕਿਤੇ ਗੱਲ ਸੀ।
ਇਹ ਤੇਰੇ ਲਈ ਇੰਨੀ ਕੁ ਸੀ ਨਾ, ਜੇ ਤੈਨੂੰ ਇੰਨਾ ਬਣਾ ਨਾ ਕਵਾਂ ਤੇ ਤੂੰ ਤੇ ਚੀਜ਼ਾਂ ਖਰਾਬ ਕਰ ਕਰਕੇ ਬਾਹਰ ਸੁੱਟੀ ਜਾਵੇਂ। ਇੱਕ ਦਿਨ ਪਹਿਲਾਂ ਆ ਜਾਂਦੀ ਤੇ ਕਹਿੰਦਾ ਘੜੀ ਬਦਲੇ ਘੜੀ ਨਵੀਂ ਮਿਲ ਜਾਣੀ ਸੀ।
ਹਾਂ, ਹਾਏ ਮੇਰੀ ਸੜ ਗਈ ਕਿਸਮਤ। ਮੈਂ ਕਿਹਾ ਜੀ ਸੁਣਦੇ ਜੇ?
ਹਾਂਜੀ ਹਾਂਜੀ ਹਾਂਜੀ।
ਮੈਂ ਕਿਹਾ ਟਿਫਨ ਨਹੀਂ ਲੈ ਕੇ ਜਾਣਾ?
ਉਹ ਮੈਂ ਬੂਟ ਪਾਉਣ ਡਿਆ ਇੱਧਰ ਡਰਾਇੰਗ ਰੂਮ 'ਚ, ਇੱਧਰ ਹੀ ਆ ਜਾ।
ਅੱਛਾ ਜੀ, ਮੈਂ ਆਈ ਲੈ ਕੇ। ਮੈਂ ਚੱਲੇ ਤੇ ਹੈਗੇ ਆ ਤੇ ਮੈਂ ਨਾਲ ਹੀ ਆ ਦੇ ਦਿੰਨੀ, ਬਹਾਨੇ ਬਹਾਨੇ ਨਾਲ ਲੈ ਜਾਣਗੇ ਸਗੋਂ ਤੇ ਕੰਮ ਹੋ ਜਾਊਗਾ ਹਨਾ।
ਆ ਜਾ ਆ ਜਾ ਜਲਦੀ।
ਤੇ ਹੀ ਦੇਣੀ, ਕੋਈ ਗੱਲ ਨਹੀਂ, ਐਵੇਂ ਡਰਨ ਵਾਲੀ ਕੋਈ ਗੱਲ ਥੋੜਾ। ਜੇ ਮੈਂ ਡਰੀ ਜਾਊਂਗੀ ਤੇ ਫਿਰ ਤੇ ਮੈਂ ਗੱਲ ਹੀ ਨਹੀਂ ਹੋ ਪਾਣੀ। ਮੈਂ ਅੱਜ ਗੱਲ ਕਰ ਹੀ ਦੇਣੀ ਇਹਨਾਂ ਨਾਲ। ਚੱਲ ਗੱਲ ਕਰਕੇ ਵੇਖਦੀ ਹਾਂ ਕੀ ਕਹਿੰਦੇ ਆ।
ਉਹ ਚੱਲ ਆ ਜਾ ਹੁਣ ਯਾਰ।
ਓਏ ਆ ਗਈ ਜੀ, ਆ ਗਈ, ਆ ਗਈ, ਆ ਗਈ, ਆ ਗਈ। ਮੈਂ ਕਿਹਾ ਆ ਲਓ ਆਪਣਾ ਟਿਫਨ।
ਲਿਆ ਲਿਆ ਟਿਫਨ ਲਿਆ।
ਤੇ ਚੱਲੇ ਜੇ ਨਾ ਤੇ ਉੱਥੋਂ ਆਉਂਦੇ ਵੇਲੇ ਦਫ਼ਤਰ ਤੋਂ ਆਪਣਾ ਦੁਕਾਨ ਤੇ ਜਾਇਓ, ਉੱਥੇ ਨਾ ਮੈਂ ਇਹਦੇ ਵਿੱਚ ਡੱਬੇ ਵਿੱਚ ਪਾਤਾ ਜੇ ਸਮਾਨ ਤੇ ਹੋਏ ਹੋਏ ਇਹ ਤਾਂ ਖੁੱਲਾ ਹੀ ਰਹਿ ਗਿਆ ਜੇ। ਆ ਘੜੀ ਵਿਖਾ ਕੇ ਲਿਆਉਣੀ ਜੇ।
ਓਏ ਉਹ ਘੜੀ ਨਹੀਂ ਆ ਜਿਹੜੀ ਮੈਂ ਤੈਨੂੰ ਬਰਥਡੇ ਤੇ ਗਿਫਟ ਕੀਤੀ ਸੀ ਲਾਸਟ ਈਅਰ?
ਹਾਂਜੀ ਹਾਂਜੀ ਹਾਂਜੀ, ਉਹੀ ਘੜੀ ਆ ਕਿ ਉਹੀ ਘੜੀ ਆ। ਇਹ ਇਹਨੂੰ ਪਤਾ ਨਹੀਂ ਕੀ ਹੋ ਗਿਆ, ਇਹ ਨਾ ਚੱਲਣ ਹੀ ਨਹੀਂ ਡਈ, ਦੋ ਮਹੀਨੇ ਹੋ ਗਏ ਆ। ਮੈਂ ਦੱਸਣ ਨੂੰ ਫਿਰਦੀ ਹਾਂ ਕਿ ਮੈਂ ਤੁਹਾਨੂੰ ਦੱਸਦਾ, ਪਤਾ ਨਹੀਂ ਕੀ ਹੋਇਆ ਜੀ, ਚੱਲਦੀ ਨਹੀਂ।
ਤੈਨੂੰ ਪਤਾ ਕਿੰਨੀ ਮਹਿੰਗੀ ਘੜੀ ਸੀ ਇਹ? ਤੇ ਜੁੰਮਾ ਜੁੰਮਾ ਚਾਰ ਦਿਨ ਨਹੀਂ ਹੋਏ ਇਹਨੂੰ ਹੋਏ, ਦੋ ਮਹੀਨਿਆਂ ਦੇ ਵਿੱਚ ਤੂੰ ਘੜੀ ਖਰਾਬ ਕਰਤੀ ਹੈ।
ਦੋ ਮਹੀਨੇ ਨਹੀਂ ਜੀ, ਪਿਛਲੇ ਸਾਲ ਦੀ ਲੈ ਕੇ ਦਿੱਤੀ ਆ, ਬੜੀ ਸੋਹਣੀ ਚੱਲੀ ਅੱਠ ਮਹੀਨੇ। ਮੈਂ ਕਹਿੰਦੀ ਚੱਲੀ ਕਿ ਬਹੁਤ ਸੋਹਣੀ, ਕੋਈ ਪ੍ਰੋਬਲਮ ਹੀ ਨਹੀਂ ਹੈਗੀ ਸੀ। ਪਰ ਪਤਾ ਨਹੀਂ ਆ ਦੋ ਕੁ ਮਹੀਨੇ ਪਹਿਲੋਂ ਮੈਂ ਸਾਰਾ ਕੁਛ ਹੀ ਤਾਰ ਚਾਰਜ ਵੀ ਲਾ ਕੇ ਵੇਖ ਲਿਆ, ਮੈਂ ਮਾੜਾ ਮੋਟਾ ਉੱਥੇ ਗਰਮ ਵੀ ਉਹਨੂੰ ਥੋੜ੍ਹਾ ਜਿਹਾ ਕੀਤਾ ਉੱਤੇ ਰੱਖ ਕੇ ਫਰਿੱਜ ਦੇ ਉੱਤੇ, ਮੈਂ ਖਰੇ ਵੈਸੇ ਚੱਲ ਚੁੱਲ ਪਊ ਖਰੇ ਠੰਡ ਕਰਕੇ। ਤੇ ਫਿਰ
ਕੌਣ ਕਰਦਾ ਫਰਿੱਜ ਤੇ ਰੱਖ ਕੇ ਗਰਮ?
ਉਹ ਮੈਂ ਕਿਹਾ ਮਾੜਾ ਜਿਹਾ ਹੈਂ ਨਹੀਂ, ਉਹਦੇ ਤੇ ਕਹਿੰਦੇ ਨਾ ਕਈ ਵਾਰੀ ਮੋਇਸਚਰ ਆ ਜਾਂਦਾ।
ਫਰਿੱਜ ਤੇ ਰੱਖ ਕੇ ਗਰਮ ਕੀਤਾ? ਡਰ ਓਨਾ ਕੁ ਜਿੰਨਾ ਕੁ ਠੀਕ ਆ, ਇੰਨਾ ਵੀ ਨੀ ਲੋਕਾਂ ਨੂੰ ਦੱਸ ਵੀ ਮੈਂ ਡਰਨ ਡਈ ਆ। ਇੰਨਾ ਡਰਦੀ ਹੈ ਨਹੀਂ ਤੇ ਮੈਥੋਂ ਵੈਸੇ। ਫਰਿੱਜ ਤੇ ਰੱਖ ਕੇ ਗਰਮ ਕੀਤੀ, ਫਰਿੱਜ ਤੇ ਕਿੱਦਾਂ ਗਰਮ ਹੁੰਦੀ ਘੜੀ?
ਉਹ ਮਾੜਾ ਜਿਹਾ ਮੈਂ ਕਿਹਾ ਵਾਰਮ ਹੋ ਜਾਂਦੀ ਆ ਨਾ ਤਾਂ।
ਫਰਿੱਜ ਤੇ?
ਓਏ ਉਹ ਥੋੜੀ ਜਿਹੀ ਹੀਟ ਜੀ ਨਿਕਲਦੀ, ਮੈਂ ਕਿਹਾ ਖਰੇ ਮੋਇਸਚਰ ਨਾ ਆ ਗਿਆ ਹੋਵੇ ਇਹਦੇ ਚ ਵੀ।
ਉਹ ਅੱਛਾ।
ਮਹਿੰਗੀ ਬੜੀ ਸੀ, ਮੈਂ ਕਿਹਾ ਵੀ ਤੁਸੀਂ ਮੁੜ ਕੇ।
ਨਹੀਂ ਤੇ ਉਦੋਂ ਤਾਂ ਤੂੰ ਕਹਿੰਦੀ ਹਾਂ ਲੋਕਾਂ ਵੱਲ ਵੇਖ ਕੇ ਵੀ ਮੈਂ ਘੜੀ ਉਹ ਵਾਲੀ ਲੈ ਕੇ ਜਿਹੜੀ ਫਲਾਣੇ ਨੇ ਹੱਥ ਤੇ ਪਾਈ ਸੀ, ਮੈਂ ਤੇ ਉਹੋ ਹੀ ਲੈਣੀ ਜੇ, ਮੈਂ ਤੇ ਡਿਜੀਟਲ ਵਾਚ ਲੈਣੀ ਜੇ, ਐਡੀ ਸੋਹਣੀ ਮੈਂ ਤੈਨੂੰ ਦੂਜੀ ਘੜੀ ਲੈ ਕੇ ਦੇਣ ਡਿਆ ਹਾਂ। ਨਹੀਂ, ਅੱਜ ਕੱਲ੍ਹ ਤੇ ਸਮਾਰਟ ਵਾਚ ਦਾ ਜ਼ਮਾਨਾ ਆ, ਤੁਹਾਨੂੰ ਕੀ ਪਤਾ ਜੀ, ਤੁਸੀਂ ਕਿਹੜਾ ਬਹਿੰਦੇ ਖਲੋਂਦੇ ਜੇ, ਮੇਰੀਆਂ ਸਹੇਲੀਆਂ ਆਹ ਤੇ ਮੇਰੀਆਂ ਸਹੇਲੀਆਂ ਉਹ। ਹੁਣ ਸਹੇਲੀ ਕਿਹਨੂੰ ਕਹਿ ਠੀਕ ਕਰਾ ਕੇ ਦੇ ਦੇ ਤੈਨੂੰ?
ਹਾਂ, ਤੇ ਕਿਸੇ ਵੇਲੇ ਖਰਾਬ ਆ ਜਾਂਦਾ, ਪਿੱਛੋਂ ਹੀ ਪੀਸ ਖਰਾਬ ਆ ਜਾਂਦਾ, ਹੋ ਸਕਦਾ ਪਿੱਛੋਂ ਹੀ ਕੋਈ ਨੁਕਸ ਹੋਵੇ, ਨਹੀਂ ਪਹਿਲੋਂ ਵੇਖਿਆ ਤੇ ਇੱਕਦਮ ਨੁਕਸ ਆ ਗਿਆ ਹੋਵੇ ਉਹਦੇ 'ਚ।
ਅੱਛਾ
ਹਾਂਜੀ।
ਹਾਂ, ਅੱਠ ਮਹੀਨੇ ਚੱਲਣ ਤੋਂ ਬਾਅਦ ਨੁਕਸ ਆ ਗਿਆ ਨਾ ਉਹ 'ਚ। ਕੰਪਨੀ ਨੂੰ ਮੈਂ ਜਾ ਕੇ ਕਹੂੰਗਾ ਵੀ ਅੱਠ ਮਹੀਨੇ ਬਾਅਦ ਤੁਹਾਡੀ ਘੜੀ ਖਰਾਬ ਹੋ ਗਈ ਆ ਤੇ ਤੁਸੀਂ ਪਿੱਛੋਂ ਡਿਫੈਕਟਿਵ ਦਿੱਤੀ ਸਾਨੂੰ,
ਅਤੇ ਵਾਰੰਟੀ ਦਿੱਤੀ ਅਗਲਿਆਂ ਨੇ, ਸਾਲ ਦੀ ਵਾਰੰਟੀ ਆ, ਆਪਾਂ ਵਿਖਾ ਸਕਦੇ ਹਾਂ ਚੀਜ਼ ਨੂੰ, ਫਿਰ ਕੀ ਹੋ ਗਿਆ?
ਤੇ ਜੇ ਇਹਦੀ ਵਾਰੰਟੀ ਨਿਕਲ ਗਈ ਤੇ ਫਿਰ?
ਤੁਸੀਂ ਤਾਂ ਫਿਰ ਉਹੀ ਗੱਲਾਂ ਕਰਨ ਡੇ ਹੋ ਨਾ, ਨਾ ਜਾਣ ਵਾਲੀਆਂ ਗੱਲਾਂ ਕਰਨ ਡੇ। ਤੁਸੀਂ ਇੱਕ ਵਾਰੀ ਉਹਨਾਂ ਨੂੰ ਵਿਖਾ ਤੇ ਲਓ, ਕੀ ਪਤਾ ਉਹਦੇ 'ਚ ਕੋਈ ਗੱਲਬਾਤ ਹੀ ਨਾ ਹੋਵੇ, ਸਾਡੇ ਕੋਈ ਗਲ ਗਲਤੀ ਰਹਿ ਗਈ ਹੋਵੇ। ਇੱਕ ਵਾਰੀ ਵਿਖਾਉਣ 'ਚ ਕੀ ਜਾਂਦਾ ਵਾ ਤੁਹਾਨੂੰ?
ਇਹ ਤੈਨੂੰ ਪਤਾ ਏ ਮੈਨੂੰ ਕਿੱਡੀ ਦੂਰ ਜਾਣਾ ਪੈਣਾ ਹੈ ਘੜੀ ਵਿਖਾਉਣ ਲਈ, ਇਹਦਾ ਸਰਵਿਸ ਸੈਂਟਰ ਕਿੱਡੀ ਦੂਰ ਆ, ਪੂਰਾ ਸ਼ਹਿਰ ਘੁੰਮ ਕੇ ਜਾਣਾ ਪੈਂਦਾ, ਗੋਡੇ ਗੋਡੇ ਟ੍ਰੈਫਿਕ ਹੁੰਦੀ, ਉੱਤੋਂ ਮੈਂ ਪੰਜ ਸਾਢੇ ਪੰਜ।
ਓਏ ਆ ਜਾਣਾ ਤੁਸੀਂ।
ਆ ਲੈ ਫੜ ਘੜੀ, ਹਾਂ ਹੀ ਜਾਣਾ, ਜਾ ਕੇ ਆਪੇ ਕਰਾ ਲਿਆਈ।
ਨਹੀਂ ਨਹੀਂ, ਮੈਂ ਕਹਿਣ ਡਈ ਸੀ ਆਪਣਾ ਦਫ਼ਤਰ ਤੋਂ ਆਇਆ ਨਾ, ਘਰ ਤੋਂ ਤੇ ਦੂਰ ਹੀ ਪੈਣਾ ਆ ਜੀ, ਘਰ ਤੋਂ ਦੂਰ ਪੈਣਾ। ਤੁਸੀਂ ਦਫ਼ਤਰ ਤੋਂ ਜਦੋਂ ਘਰ ਨੂੰ ਆਉਣਾ ਉਦੋਂ ਚੱਲ ਜਿਓ, ਨਾਲੇ ਉਹਨੂੰ ਵਿਖਾ ਲਿਆਇਓ ਕੀ ਕਹਿੰਦਾ ਵਾ, ਕੀ ਪਤਾ ਚੱਲ ਹੀ ਪਵੇ। ਹੈਂ,
ਘਰ ਬੈਠੇ ਨੂੰ ਨਾ ਸਾਰੀਆਂ ਚੀਜ਼ਾਂ ਹਾਂ ਹੀ ਲੱਗਦੀਆਂ। ਇਹ ਬੰਦੇ ਨੂੰ ਪਤਾ ਹੁੰਦਾ ਉਹਨੇ ਸਾਰਾ ਦਿਨ ਕਿੱਦਾਂ ਕੱਢਣਾ ਹੁੰਦਾ ਬਾਹਰ, ਕਦੀ ਕਿਸੇ ਦੀ ਗੱਲ ਸੁਣ, ਕਦੀ ਕਿਸੇ ਦੀ ਗੱਲ ਸੁਣ, ਵੀਹ ਘਰ ਦੇ ਕੰਮ ਹੋ ਰਿਹਾ, ਵੀਹ ਮਾਂ ਪਿਓ ਦੇ ਕੰਮ ਹੁੰਦੇ, ਵੀਹ ਤੁਹਾਡੇ ਹੁੰਦੇ, ਸੌ ਬੰਦਾ ਜਗ੍ਹਾ ਜਾਂਦਾ ਆਉਂਦਾ। ਤੁਹਾਨੂੰ ਕੀ ਪਤਾ, ਤੁਸੀਂ ਤਾਂ ਨਵੀਆਂ ਨਵੀਆਂ ਤੇ ਜਾ ਕੇ ਜਾ ਹੀ ਹਾਂ, ਤੈਨੂੰ ਕੀ ਪ੍ਰੋਬਲਮ ਹੋਣ ਡਈ ਆ? ਤੇ ਲੈ ਰੁਪਈਏ ਵੀਹ ਜਿਹੜੇ ਲੈਣੇ ਮੇਰੇ ਕੋਲ ਰਕਸ਼ੇ ਦੇ।
ਤੁਸੀਂ ਜੇ ਨਹੀਂ ਜਾਣਾ ਤੇ ਫਿਰ ਉਹੀ ਗੱਲ, ਜੇ ਚੀਜ਼ ਲੈ ਕੇ ਕਿਉਂ ਦਿੰਦੇ ਹੁੰਦੇ ਜੇ? ਜੇ ਮਾੜੀ ਜਿਹੀ ਖਰਾਬ ਹੋ ਗਈ, ਇੱਕ ਮੈਨੂੰ ਵੈਸੇ ਹੀ ਡਰ ਲੱਗਣ ਡਿਆ, ਤੁਹਾਨੂੰ ਦੋ ਮਹੀਨੇ ਲੱਗ ਗਏ ਦੱਸਣ ਲੱਗਿਆ ਵੀ ਟੀ ਚੀਜ਼ ਮੇਰੀ ਖਰਾਬ ਹੋ ਗਈ, ਚੀਜ਼ ਮੇਰੀ ਖਰਾਬ ਹੋ ਗਈ। ਅੱਜ ਜੇ ਮੈਂ ਮਹਾ ਹਿੰਮਤ ਕਰਕੇ ਕਿਹਾ ਵੀ ਤੁਹਾਨੂੰ ਦੱਸ ਦਿੰਨੀ ਆ, ਮਾੜਾ ਮੋਟਾ ਵਿਖਾ ਲਿਆਇਓ ਉਹਨੂੰ, ਕੀ ਚੱਕਰ ਪੈ ਗਿਆ ਵਾ। ਮੈਨੂੰ ਵੀ ਤਾਂ ਟੈਨਸ਼ਨ ਹੋ ਜਾਂਦੀ, ਕਿੰਨੀ ਮਹਿੰਗੀ ਚੀਜ਼ ਆ। ਤੁਸੀਂ ਤੇ ਬਸ ਬ- ਗੱਲ ਕਰਦੇ ਨਾ ਜਾਣ ਵਾਲੀ, ਲੜਨ ਵਾਲੀ।
ਉਹ ਚੱਲ ਹੁਣ ਲੜਨਾ ਮੇਰੇ ਨਾਲ ਬਹਿ ਜਾ, ਸਵੇਰੇ ਸਵੇਰੇ ਦਾ ਟਾਈਮ ਹੈ, ਮੈਨੂੰ ਲੜਨਾ ਬਹਿ ਜਾ, ਮੈਂ ਜਾ ਕੇ ਕਰਾ ਲਿਆਉਂਗਾ ਆਪੇ ਠੀਕ।
ਬਸ ਇਹ ਇੰਨੀ ਕਿਤੇ ਗੱਲ ਸੀ।
ਠੀਕ ਹੈ। ਇਹ ਤੇਰੇ ਲਈ ਇੰਨੀ ਕੁ ਸੀ ਨਾ, ਜੇ ਤੈਨੂੰ ਇੰਨਾ ਬਣਾ ਨਾ ਕਵਾਂ ਤੇ ਤੂੰ ਤੇ ਚੀਜ਼ਾਂ ਖਰਾਬ ਕਰ ਕਰਕੇ ਬਾਹਰ ਸੁੱਟੀ ਜਾਵੇਂ। ਠੀਕ ਆ,
ਮੈਂ ਮੈਂ ਖਰਾਬ ਕਰਦੀ? ਮੈਂ ਸਾਰਾ ਘਰ ਸਾਂਭਦੀ ਜੀ, ਮੈਂ ਤੇ ਚਾਹੁੰਦੀ ਨਹੀਂ ਕਦੀ ਕਲੇਸ਼ ਹੋਵੇ, ਸੁੱਖ ਸ਼ਾਂਤੀ ਬਣੀ ਰਵੇ, ਇਸੇ ਕਰਕੇ ਤੇ ਮੈਂ ਆ ਕੇ ਤੁਹਾਡੇ ਨਾਲ ਗੱਲ ਕੀਤੀ।
ਤੂੰ ਬਹੁਤ ਬਹੁਤ ਸੁੱਖ ਸ਼ਾਂਤੀ ਚਾਹੁੰਦੀ ਤੂੰ ਹੈਂ।
ਆ ਆ ਲੈ ਜਾਓ, ਚ ਚਾਰਜਰ ਪਾਇਆ, ਚਾਰਜਰ ਵਾਲੀ ਤਾਰ ਪਾਈ ਜੇ ਮੈਂ, ਹੈਂ ਦਿਖਾ ਲਿਆਇਓ ਜੀ।
ਆ ਲਿਆਓ ਲਿਆਓ ਲਿਆਓ,
ਹੈਂ
ਦਿਖਾ ਲਿਆਇਓ। ਇੱਥੇ ਕੋਈ ਨਾ ਕੋਈ ਨਵਾਂ ਕੰਮ ਰੋਜ਼ ਦੇ ਕੇ ਤੋਰ ਦਿੰਦੀ ਮੈਨੂੰ। ਮੁੜ ਕੇ ਆਂਦੀ ਤੁਸੀਂ ਲੇਟ ਆਏ ਜੇ, ਤੁਹਾਡੇ ਕੋਲ ਟਾਈਮ ਹੈ ਨਹੀਂ ਮੇਰੇ ਨਾਲ ਬਹਿਣ ਦਾ, ਤੁਸੀਂ ਇੱਦਾਂ ਜੇ, ਤੁਸੀਂ ਉੱਦਾਂ ਜੇ। ਸਾਰੇ ਕੰਮ ਮੈਨੂੰ ਹੀ ਕਰਨੇ ਪੈਂਦੇ ਆ।
ਵੇਖਿਆ, ਡਰਦੀ ਡਰਦੀ ਨੇ ਮੈਂ ਗੱਲ ਕੀਤੀ ਓ ਤੇ ਫੇਰ ਉਹੀ ਗੱਲ ਹੋ ਗਈ ਨਾ, ਗੁੱਸਾ ਕਰ ਲਿਆ ਇਹਨਾਂ ਨੇ। ਹਾਏ ਰੱਬ ਕਰਕੇ ਕੋਈ ਗੱਲ ਹੋਈ ਨਾ ਹੋਵੇ, ਘੜੀ ਚੰਗੀ ਭਲੀ ਹੋਵੇ। ਮੈਨੂੰ ਸਾਰੀ ਦਿਹਾੜੀ ਟੈਨਸ਼ਨ ਪਈ ਰਹਿਣੀ ਇਸੇ ਚੀਜ਼ ਦੀ। ਪਹਿਲੋਂ ਦੋ ਮਹੀਨੇ ਗੱਲ ਨੂੰ ਮੈਂ ਲੁਕਾ ਕੇ ਰੱਖਿਆ, ਦੱਸਿਆ ਨਹੀਂ ਇਹਨਾਂ ਨੂੰ। ਜੇ ਮੈਂ ਅੱਜ ਜਿਗਰਾ ਕਰਕੇ ਦੱਸਿਆ ਵਾ ਤੇ ਹੁਣ ਮੈਨੂੰ ਵੱਖਰੀ ਟੈਨਸ਼ਨ ਹੋ ਗਈ। ਇੱਕ ਇਹਨਾਂ ਦਾ ਮੂਡ ਆਫ ਹੋ ਗਿਆ, ਉੱਤੋਂ ਘੜੀ ਦਾ ਵੱਖਰਾ ਹੀ ਪੈ ਗਿਆ ਈ। ਹਾਏ ਦੱਸ ਤੂੰ ਮਹਿੰਗੀ ਘੜੀ, ਮੈਂ ਵੀ ਐਵੇਂ ਪਾਗਲ ਹੀ ਆ ਜਿਹੜੀ ਇਹਨਾਂ ਕੋ ਮਹਿੰਗੀ ਚੀਜ਼ ਮੰਗ ਲੈਣੀ, ਦੂਜਿਆਂ ਦੀ ਵੇਖ ਲੈਣੀ, ਬਸ ਮਨ ਚ ਆ ਜਾਂਦਾ ਵੀ ਆਹ ਲੈਣੀ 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 ਲੈਣੀ। ਪਤਾ ਨਹੀਂ ਕੀ ਸਾਡਾ ਮਨ ਹੀ ਇਹੋ ਜਿਹਾ ਹੋ ਗਿਆ ਵਾ, ਬਸ ਪਤਾ ਨਹੀਂ ਸਮਝਾਉਣਾ ਹੀ ਔਖਾ ਹੋ ਜਾਂਦਾ ਵੀ ਨਹੀਂ ਫਿਰ ਕੀ ਹੋ ਗਿਆ ਜੇ ਉਹਦੇ ਕੋਲ ਹੈਗੀ, ਨਹੀਂ ਮੈਨੂੰ ਵੀ ਉਹੀ ਚਾਹੀਦੀ ਹੈ। ਇਹ ਨਿਆਣੇ ਕਿੱਥੇ ਗਏ? ਨਿਆਣੇ ਨਹੀਂ ਵਿਖਣ ਡੇ, ਇਹਨਾਂ ਦੇ ਪੇਪਰ ਸਿਰ ਤੇ ਆਏ ਪਏ ਆ। ਪਹਿਲੋਂ ਮੈਂ ਇਹਨਾਂ ਨੂੰ ਤੇ ਫੜਾਂ। ਨਿਆਣਿਓ, ਵੇ ਨਿਆਣਿਓ, ਸ਼ਾਬਾਸ਼ ਸ਼ਾਬਾਸ਼ ਮੇਰੇ ਪੁੱਤਰ ਜੀ, ਸ਼ਾਬਾਸ਼। ਆਪਾਂ ਟੀਵੀ ਲਾ ਕੇ ਬੈਠੇ, ਪੇਪਰਾਂ ਪੂਪਰਾਂ ਦਾ ਤੇ ਕੋਈ ਖਿਆਲ ਨਹੀਂ ਹੋਣਾ ਵੀ ਸਿਰ ਤੇ ਆ ਗਏ ਫਾਈਨਲ ਪੇਪਰ।
ਹਾਂਜੀ। ਉਹ ਨਹੀਂ ਮੰਮੀ, ਮੈਡਮਾਂ ਨੇ ਪੜਾਉਣਾ ਵਾ ਸਕੂਲੇ।
ਹਾਂ ਮੈਡਮਾਂ ਵਿਚਾਰੀਆਂ, ਮੈਂ ਤੇ ਕਹਿੰਦੀ ਧੰਨ ਮੈਡਮਾਂ ਤੁਹਾਨੂੰ ਸਾਂਭਦੀਆਂ। ਮੈਂ ਕਹਿੰਦੀ ਉਹਨਾਂ ਦੇ ਵਾਰੇ ਵਾਰੇ ਜਾਵਾਂ, ਕਈ ਵਾਰੀ ਜੀ ਕਰਦਾ ਹੱਥ ਜੋੜ ਕੇ ਨਾ ਨਮਸਕਾਰ ਕਰਾਂ ਮੈਡਮਾਂ ਦੇ। ਪਤਾ ਨਹੀਂ ਵਿਚਾਰੀਆਂ ਕਿਸ ਤਰ੍ਹਾਂ ਇਹਨਾਂ ਭੂਤਾਂ ਨੂੰ ਸਾਂਭ ਲੈਂਦੀਆਂ, ਸਾਡੇ ਕੋਲ ਤਾਂ ਘੰਟਾ ਨਹੀਂ ਸਾਂਭੇ ਜਾਂਦੇ ਛੁੱਟੀ ਵਾਲੇ ਦਿਨ। ਤੂਫਾਨ ਤੁਸੀਂ ਇਸ ਟਾਈਮ ਤੇ ਹੈ। ਧੰਨ ਤੁਹਾਡੀਆਂ ਮੈਡਮਾਂ। ਪੁੱਤ ਜਾਂਦੇ ਪੈਰੀ ਹੱਥ ਲਾਇਆ ਕਰੋ ਮੈਡਮਾਂ ਦੇ, ਉਹਨਾਂ ਨੂੰ ਸਤਿ ਸ੍ਰੀ ਅਕਾਲ ਕਰਿਆ ਕਰੋ, ਕਿਤੇ ਤੁਹਾਨੂੰ ਸਾਂਭ ਲੈਂਦੀਆਂ ਕਲਾਸ ਦੇ ਵਿੱਚ। ਸਮਝ ਲੱਗੀ ਗੱਲ? ਨਾਲੇ ਤੁਹਾਨੂੰ ਚੰਗੇ ਸੰਸਕਾਰ ਦਿੰਦੀਆਂ ਵਾ, ਸਿਖਾਉਂਦੀਆਂ ਆ। ਪੈਰ ਥੱਲੇ ਰੱਖੋ ਪਹਿਲੋਂ ਤਾਂ ਟੇਬਲ ਤੋਂ। ਹੈਂ, ਆ ਆ ਕਿਤਾਬਾਂ ਆਵਾਜ਼ਾਂ ਮਾਰਨ ਡੀਆਂ ਮੇਰੇ ਪੁੱਤ ਨੂੰ।
ਠੀਕ ਠੀਕ।
ਇਹ ਕਹਿੰਦੀਆਂ ਮੈਨੂੰ ਪੜ੍ਹ ਲਾ, ਮੈਨੂੰ ਪੜ੍ਹ ਲਾ ਪੁੱਤ, ਮੈਨੂੰ ਪੜ੍ਹ।
ਪੜ੍ਹਦਾ ਵਾ ਨਾ, ਤਾਂ ਬੜੇ ਦੂਰ ਆ ਮੰਮੀ, ਫ- ਫਰਵਰੀ ਚ ਦੇ ਪੇਪਰ।
ਹਾਂ ਫਰਵਰੀ ਚ ਆ ਤੇ ਆਪਾਂ ਉਦੋਂ ਹੀ ਪੜ੍ਹਨਾ ਜਦੋਂ ਮੇਰੇ ਪੁੱਤ ਦੇ ਪੇਪਰ ਆ ਗਏ ਸਿਰ ਤੇ, ਹਨਾ, ਤਰੀਕ ਆ ਗਈ ਅਗਲੀ, ਤੇ ਉਦੋਂ ਪੜ੍ਹਨਾ। ਪਹਿਲੋਂ ਤੇ ਆਪਾਂ ਖੋਲ੍ਹਣੀ ਨਹੀਂ ਕਿਤਾਬ।
ਹਾਂਜੀ।
ਆ ਫੜਾ ਇੱਧਰ।
ਉਹ ਨਹੀਂ, ਮੈਂ ਬੰਦ ਕਰਤਾ ਰੇ।
ਤੇ ਕਰਨਾ ਹੀ ਬੰਦ ਜਦੋਂ ਮੇਰੀ ਗੱਲ ਤੇ ਸੁਣਨ ਹੀ ਨਹੀਂ ਡਿਆ ਮੇਰਾ ਪੁੱਤ।
ਆਏ ਹਾਏ ਰੱਬਾ।
ਮੈਂ ਤੇ ਪਿਆਰ ਨਾਲ ਸਮਝਾਉਣ ਡਈ, ਪਿਆਰ ਨਾਲ ਤੇ ਤੁਹਾਨੂੰ ਸਮਝ ਹੀ ਨਹੀਂ ਆਉਂਦਾ ਮੈਨੂੰ ਜਾਪਦਾ ਹੈ। ਆਹ ਕਿਤਾਬ ਪਈ ਆ, ਮੈਨੂੰ ਆਵਾਜ਼ ਆਉਣੀ ਚਾਹੀਦੀ ਉੱਥੇ ਰਸੋਈ 'ਚ ਤੇਰੀ ਰੀਡਿੰਗ ਕਰਦੇ ਦੀ, ਹਿੰਦੀ ਦੀ ਤੇ ਪੰਜਾਬੀ ਦੀ ਚੰਗੀ ਤਰ੍ਹਾਂ ਰੀਡਿੰਗ ਕਰਕੇ ਸੁਣਾਉਣੀ ਆ, ਠੀਕ ਹੈ? ਉਸ ਤੋਂ ਬਾਅਦ ਫਿਰ ਮੈਂ ਅਗਲਾ ਸਬਜੈਕਟ ਕਰਾਉਣੀ ਆ ਕੇ। ਸਮਝ ਲੱਗੀ ਗੱਲ? ਹਾਂ, ਇਹ ਰਿਮੋਟ ਰਹੂਗਾ ਹੁਣ ਮੇਰੇ ਕੋਲ, ਮੈਂ ਵੇਖਨੀ ਕਿਸ ਤਰ੍ਹਾਂ ਲੱਗਦਾ ਟੀਵੀ ਤੇ।
ਠੀਕ ਆ।
ਨਿੱਕਾ ਕਿੱਥੇ ਈ?
ਨਿੱਕਾ ਨਿੱਕਾ ਉਧਰ।
ਉਧਰ ਕਿੱਧਰ? ਕੋਈ ਜਗ੍ਹਾ ਦਾ ਨਾਂ ਹੁੰਦਾ ਆ ਉਧਰ?
ਉਹ ਗੁੱਡੀਆਂ ਉਡਾਉਣ ਡਿਆ ਹੋਣਾ।
ਗੁੱਡੀਆਂ ਇਹਨੂੰ ਮੈਂ ਫੜ ਕੇ ਲਿਆਉਣੀ, ਇਹਨੇ ਮੇਰੀ ਜਿਹੜੀ ਜਾਨ ਲੈਣੀ ਕੀਤੀ। ਤੂੰ ਪੜ੍ਹਾਈ ਕਰ, ਮੈਂ ਨਿੱਕੇ ਨੂੰ ਫੜ ਕੇ ਲਿਆਉਣੀ, ਇਹਨੂੰ ਮੈਂ ਦਾਦੀ ਦਾਦੇ ਕੋਲ ਛੱਡ ਕੇ ਆਉਣੀ। ਚਲੋ ਚਲੋ ਚੱਲ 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 ਚੱਲ, ਅੰਦਰ ਚਲੋ, ਅੰਦਰ ਚਲੋ।
ਮੰਮੀ, ਖੇਡ ਲੈਣ ਦੋ ਨਾ।
ਪੁੱਤ ਸ਼ਾਮ ਪੈ ਗਈ ਆ, ਵੇਖੋ ਹੁਣ ਬਾਹਰ ਹਨੇਰਾ ਹੋਣ ਡਿਆ ਵਾ। ਚੁੱਪ ਕਰਕੇ ਹੱਥ ਪੈਰ ਮੂੰਹ ਧੋ ਕੇ ਤੇ ਬਿਸਤਰੇ 'ਚ ਚਲੋ, ਚਲੋ ਸ਼ਾਬਾਸ਼।
ਮੰਮਾ ਜੀ, ਸਵੇਰੇ ਪੜ੍ਹ ਲਿਆ, ਹੁਣ ਥੋੜਾ ਜਿਹਾ ਖੇਡ ਲੈਣ ਦੋ, ਲਾਸਟ ਓਵਰ ਰਹਿ ਗਿਆ ਇੱਕ।
ਬੜਾ ਖੇਡ ਲਿਆ, ਪਾਪਾ ਆਉਣ ਵਾਲੇ ਆ, ਮੈਂ ਗਾਲਾਂ ਨਹੀਂ ਖਾਣੀਆਂ। ਫੜ ਇਹਨੂੰ, ਫੜ ਫੜ ਤੂੰ ਕਾਕਾ ਆ ਚਰਖੜੀ ਫੜ, ਹੁਣ ਆਈਬੋ ਆਈਬੋ ਕਰਦਾ ਕੋਠੇ ਤੇ ਨਾ ਚੜ ਜੀ। ਚੱਲ ਚੱਲ, ਤੂੰ ਮੇਰਾ ਸਿਆਣਾ ਪੁੱਤ ਹੈ ਨਾ, ਸ਼ਾਬਾਸ਼। ਤੂੰ ਅੰਦਰ ਚੱਲ, ਹੱਥ ਮੂੰਹ ਧੋ, ਇਹਨੂੰ ਰੱਖ, ਸ਼ਾਬਾਸ਼, ਤੇ ਰੱਖੋ ਫਟਾਫਟ। ਇਹ ਇਹ ਕੰਮ ਨਹੀਂ ਕਰਨੇ ਹੁਣ, ਹੁਣ ਨਹੀਂ ਬਾਹਰ ਘੁੰਮਣਾ ਫਿਰਨਾ। ਤਾਂ ਤੂੰ ਨਹੀਂ ਟਰਨਾ।
ਨਹੀਂ ਮੰਮੀ।
ਮੰਮੀ ਮੰਮੀ ਕੋਈ ਨਹੀਂ, ਸ਼ਰਮ ਕਰ। ਇਹ ਏਡੇ ਏਡੇ ਲੋਂਠੇ ਮੁੰਡਿਆਂ ਨਾਲ ਬਾਹਰ ਖੇਡਣ ਡਿਆ ਵਾ, ਜੇ ਲੜ ਲੁੜ ਪਏ ਬਾਅਦ ਚ ਮੈਨੂੰ ਨਹੀਂ ਕਹਿਣਾ, ਸਮਝ ਲੱਗੀ? ਚੱਲ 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 ਚੱਲ, ਕੋਈ ਮੰਮੀ ਮੰਮੀ ਨਹੀਂ, ਪਾਪਾ ਕੋ ਮੈਨੂੰ ਝਿੜਕਾਂ ਪਵਾਓਗੇ।
ਠੀਕ ਆ ਮੰਮੀ, ਨਹੀਂ ਕਹੂੰਗਾ।
ਹਾਏ ਰੱਬਾ, ਅੱਜ ਕੱਲ੍ਹ ਦੇ ਨਿਆਣੇ ਇੰਨਾ ਔਖਾ ਕਰਦੇ, ਇੰਨਾ ਤੰਗ ਕਰਦੇ, ਗੱਲ ਹੀ ਨਹੀਂ ਸੁਣਦੇ। ਸਾਡਾ ਟਾਈਮ ਹੁੰਦਾ ਸੀ, ਅਸੀਂ ਮਾਂ ਪਿਓ ਦੀ ਘੂਰੀ ਵੇਖ ਕੇ ਸਮਝ ਜਾਂਦੇ ਹੁੰਦੇ ਹਾਂ ਕਿ ਕਹਿਣ ਕੀ ਡਏ ਆ, ਹੈਂ। ਤੇ ਇਹ ਇਹਨਾਂ ਨੂੰ ਫੜ ਫੜ ਕੇ ਧੂ ਧੂ ਕੇ ਲਿਆਉਣਾ ਪੈਣਾ। ਮਾਸਾ ਮਾਸਾ ਤਾਂ ਹੋਏ ਮੈਨੂੰ ਜਾਪਦਾ ਮੈਨੂੰ ਹੀ ਸੁੱਟ ਛੱਡਣਾ ਇਹਨਾਂ ਨੇ। ਹਾਏ ਰੱਬਾ। ਚਲੋ ਚਲੋ, ਸ਼ਾਬਾਸ਼, ਮੂੰਹ ਹੱਥ ਧੋ।
ਉਹ ਹੈਲੋ,
ਹਾਂਜੀ,
ਆ ਯਾਰ ਇੱਧਰ।
ਆ ਗਈ ਜੀ, ਆ ਗਈ, ਆ ਗਈ,
ਕਾਜ ਮਾਰੇ ਅੱਜ ਤੇ। ਓਏ ਓਏ,
ਆ ਹੀ ਗਏ ਤੁਸੀਂ। ਆ ਲਓ ਜੀ ਪਾਣੀ।
ਲਿਆ ਪਾਣੀ ਫੜਾ, ਟਿਫਨ ਫੜ ਯਾਰ।
ਘੜੀ ਹੋ ਗਈ ਜੀ ਠੀਕ? ਲਿਆਏ ਜੇ?
ਸਾਰਾ ਸ਼ਹਿਰ ਮੈਨੂੰ ਘੁਮਾ ਮਾਰਿਆ, ਹੁਣ ਪਾਣੀ ਤੇ ਪੀ ਲੈਂਦੇ।
ਪੀਓ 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 ਪਾਣੀ।
ਹੋਰ ਕੁਛ ਨਹੀਂ ਪੁੱਛਿਆ, ਸਿਰਫ ਘੜੀ ਪੁੱਛੀ ਪਹਿਲਾਂ।
ਮੈਂ ਕਿਹਾ ਮਾੜਾ ਜਿਹਾ ਦੱਸ ਹੀ ਦਿੰਦੇ ਵੀ ਠੀਕ ਹੋ ਗਈ ਹੈ। ਮੈਂ ਤੇ ਡਰਦੀ ਨੇ ਫੋਨ ਹੀ ਨਹੀਂ ਕੀਤਾ ਤੁਹਾਨੂੰ। ਮੈਂ ਕਿਹਾ ਕੀ ਪੁੱਛਣਾ, ਪਤਾ ਨਹੀਂ ਖੱਪ ਗਏ ਹੋਣੇ ਆ।
ਆ ਖੱਪ ਗਈ ਗਾਣੇ ਅ, ਜਾਣਾ ਸੀ।
ਹਾਂ।
ਅ, ਨੁਕਸਾਨ ਬੜਾ ਵੱਡਾ ਹੋ ਗਿਆ ਆਪਣਾ।
ਹਾਏ ਜੀ, ਕੀ ਹੋ ਗਿਆ?
ਯਾਰ ਘੜੀ ਤੂੰ ਜਦ ਕਿੰਨੇ ਚਿਰ ਦੀ ਬੰਦ ਆ ਇਹ?
ਦੋ ਮਹੀਨੇ।
ਤੇ ਤੂੰ ਮੈਨੂੰ ਦੋ ਮਹੀਨੇ ਪਹਿਲਾਂ ਕਿਉਂ ਦੱਸਿਆ?
ਮੈਂ ਮਨ 'ਚ ਡਰ ਜਾ ਪੈ ਗਿਆ ਸੀ ਜੀ। ਮੈਂ ਕਿਹਾ ਏਡੀ ਮਹਿੰਗੀ ਚੀਜ਼ ਲਈ ਆ, ਹੁਣ ਮੈਂ ਕਿਹੜੇ ਮੂੰਹ ਨਾਲ ਦੱਸਾਂ ਵੀ ਉਹ ਖਰਾਬ ਹੋ ਗਈ। ਪਹਿਲਾਂ ਤੇ ਮੈਂ ਆਪੇ ਜੋੜ ਤੋੜ ਲਾ ਕੇ ਵੇਂਹਦੀ ਰਹੀ ਤੇ ਉਹ ਨਹੀਂ ਬਣੀ ਗੱਲ, ਤੇ ਫਿਰ ਮੈਂ ਹਿੰਮਤ ਕਰਕੇ ਤੁਹਾਨੂੰ ਦੱਸ ਹੀ ਦਿੱਤੀ ਫਿਰ।
ਉਹ ਦੱਸ ਦਈਦਾ ਹੁੰਦਾ ਵਾ ਕਮਲੀਏ, ਉੱਥੇ ਕੰਮ ਸਾਰਾ ਖਰਾਬ ਹੋ ਗਿਆ।
ਓਏ।
ਪਹਿਲਾਂ ਇੱਥੋਂ ਮੈਂ ਗੱਡੀ ਭਜਾ ਕੇ ਪਹੁੰਚਿਆ ਉੱਥੇ ਲਾਰੈਂਸ ਰੋਡ।
ਅੱਛਾ।
ਉਹਨਾਂ ਦੇ ਸ਼ੋਰੂਮ 'ਚ ਗਿਆ।
ਹਾਂ।
ਉਹ ਆਂਦੇ ਭਾਜੀ ਇਹ ਇਕੱਲਾ ਸ਼ੋਰੂਮ ਆ, ਇੱਥੇ ਨਾ ਸਰਵਿਸ ਸਟੇਸ਼ਨ ਨਹੀਂ ਹੈਗਾ ਇਹਦਾ।
ਹਾਂ, ਓ।
ਫਿਰ ਉਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਇੱਦਾਂ ਕਰੋ, ਮੈਨੂੰ ਦੱਸੋ ਇਹਦਾ ਸਰਵਿਸ ਸਟੇਸ਼ਨ ਕਿੱਥੇ ਆ।
ਕਿੱਥੇ ਆ?
ਕਹਿੰਦਾ ਜਿੱਥੋਂ ਲਈ ਉਹ ਉੱਥੇ ਜਾਣਾ ਪੈਣਾ ਤੁਹਾਨੂੰ।
ਉਹ ਕਿੱਥੇ ਸੀ?
ਉਹ ਕਹਿੰਦਾ ਉੱਥੇ ਤਾਂ ਜਾਣਾ ਤਾਂ ਪੈਣਾ ਹੈ, ਪਰ ਇਹਨੂੰ ਕਹਿੰਦਾ ਪਹਿਲਾਂ ਤੁਸੀਂ ਔਨਲਾਈਨ ਕੰਪਲੇਂਟ ਕੀਤੀ ਜੀ ਇਹਦੀ? ਮੈਂ ਕਿਹਾ ਜੀ ਨਹੀਂ ਕੀਤੀ।
ਲੈ ਸਿਆਪਾ, ਇਹ ਵੀ ਕਰਨਾ ਪੈਂਦਾ ਇਹਦੇ ਵਾਸਤੇ?
ਤੇ ਹੋਰ ਕੀ,
ਇਹਦੀ ਵੀ ਆਨਲਾਈਨ ਕੰਪਲੇਂਟ ਹੁੰਦੀ ਆ?
ਹੋਰ ਕੀ।
ਤੇ ਇਹ ਤੇ ਦੱਸਣਾ ਚਾਹੀਦਾ ਨਾ, ਜਿੰਨਾ ਕੋਲ ਲਈ ਚੀਜ਼ ਉਹਨਾਂ ਨੂੰ ਪਹਿਲੋਂ ਦੱਸਣਾ ਚਾਹੀਦਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਹੋ ਜੇ ਤੇ ਇਦਾਂ ਦਾ ਕਰੋ। ਫਿਰ ਪੂਰੀ ਗੱਲ ਨਹੀਂ ਨਾ ਦੱਸਦੇ, ਚੀਜ਼ ਮਹਿੰਗੀਆਂ ਦੇ ਦਿੰਦੇ ਪਰ ਦੱਸਦੇ ਨਹੀਂ ਚੰਗੀ ਤਰ੍ਹਾਂ। ਮੇਰਾ ਨੁਕਸਾਨ ਕਰਾ ਕੇ ਰੱਖ ਤੁਹਾਡਾ।
ਆਹ ਤੁਹਾਨੂੰ ਤਾਂ ਬਸ ਚਲਾਉਣੀ ਹੀ ਆਉਂਦੀ ਆ, ਤੁਹਾਨੂੰ ਤਾਂ ਹੋਰ ਕੁਝ ਨਹੀਂ ਆਉਂਦਾ। ਤੁਹਾਡਾ ਵੀ ਫਰਜ਼ ਬਣਦਾ ਆ ਵੀ ਤੁਸੀਂ ਵੇਖੋ ਵੀ ਇਹਨੂੰ ਕਿੱਦਾਂ ਕੰਪਲੇਂਟ ਕਰ ਸਕਦੇ ਆ। ਉਹਨੇ ਮੈਨੂੰ ਕਿਹਾ, ਫਿਰ ਕਹਿੰਦਾ ਤੁਸੀਂ ਇੱਦਾਂ ਕਰੋ, ਜੇ ਤੇ ਹੋਈ ਵਾਰੰਟੀ 'ਚ
ਹਾਂ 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 ਹਾਂ
ਤੇ ਫਿਰ ਤੇ ਕਰ ਦਾਂਗੇ ਮਸਲਾ ਹੱਲ।
ਹਾਂ ਹਾਂ ਹੈਗੀ ਹੈਗੀ ਵਾਰੰਟੀ ਵਿੱਚ ਕਾਰਡ ਪਾਇਆ ਮੈਂ।
ਉਹ ਤੇ ਫਿਰ ਉਹਨੇ ਕਾਰਡ ਵੇਖਿਆ ਨਾ, ਫਿਰ ਉਹਨੇ ਉਹਦਾ ਕੱਲ੍ਹ ਹੀ ਖਤਮ ਹੋਈ ਹਜੇ।
ਫਿਰ ਫਿਰ ਵਾਰੰਟੀ ਮੁੱਕ ਗਈ?
ਓਏ, ਮੇਰਾ ਜਨਮ ਦਿਨ ਵਾਲੇ ਦਿਨ ਲੈ ਕੇ ਦਿੱਤੀ ਸੀ ਨਾ, ਤੇ ਜਨਮ ਦਿਨ ਤੇ ਮੇਰਾ ਕੱਲ ਸੀ ਤੇ ਵਾਰੰਟੀ ਮੁੱਕ ਗਈ।
ਆ ਤੇ ਫਿਰ ਉਹਨੂੰ ਮੈਂ ਕਿਹਾ, ਮੈਂ ਕਿਹਾ ਵੀ ਇਹਦਾ ਹੱਲ ਕਰੋ ਕੋਈ।
ਫੇਰ? ਆਹੋ।
ਉਹ ਕਹਿੰਦਾ ਵੀ ਤੁਸੀਂ ਆਨਲਾਈਨ ਕੰਪਲੇਂਟ ਪਾਓ, ਇਹ ਉਹੀ ਕਰ ਸਕਦੇ ਆ।
ਤੇ ਤੁਸੀਂ ਪਾ ਦੇਣੀ ਸੀ ਫਟਾਫਟ ਆਨਲਾਈਨ ਕੰਪਲੇਂਟ।
ਉਹ ਕੰਪਲੇਂਟ ਤਾਂ ਮੈਂ ਪਾ ਦੇਣੀ ਸੀ, ਪਰ ਮੈਂ ਗੱਲ ਤੇ ਸੁਣ ਚੰਗੀ ਤਰ੍ਹਾਂ।
ਹਾਂਜੀ।
ਉਹ ਕਹਿੰਦਾ ਨੁਕਸਾਨ ਉੱਥੇ ਹੋਇਆ ਆਪਣਾ। ਉਹ ਪਤਾ ਕੀ ਕਹਿੰਦਾ ਆ? ਉਹ ਕਹਿੰਦਾ ਵੀ ਤੁਸੀਂ ਜੇ ਘੜੀ ਕਿਤੇ ਪਰਸੋਂ ਲੈ ਆਉਂਦੇ ਨਾ, ਇੱਕ ਦਿਨ ਪਹਿਲਾਂ ਆ ਜਾਂਦੀ, ਤੇ ਕਹਿੰਦਾ ਘੜੀ ਬਦਲੇ ਘੜੀ ਨਵੀਂ ਮਿਲ ਜਾਣੀ ਸੀ।
ਹਾਂ। ਹਾਂ। ਹਾਏ, ਮੇਰੀ ਸੜ ਗਈ ਕਿਸਮਤ, ਮੇਰਾ ਦਿਮਾਗ ਹੀ ਨਹੀਂ ਕੰਮ ਕਰਦਾ। ਮੇਰੇ ਦਿਮਾਗ 'ਚ ਚੱਲਣ ਡਿਆ ਸੀ ਮਨਦੀਪ ਪਹਿਲੋਂ ਦੇ ਦੇ, ਪਹਿਲੋਂ ਦੇ ਦੇ। ਮੈਂ ਵੀ ਨਾ, ਮੇਰਾ ਡਰ ਹੀ ਲੈ ਬਣਾ ਕਿਸੇ ਦਿਨ, ਮੇਰਾ ਡਰ ਹੀ ਲੈ।
ਉਹ ਫਿਰ ਕੀ ਕਹਿੰਦਾ, ਮੈਂ ਕਿਹਾ ਹੁਣ ਫਿਰ ਇਹਦਾ ਕੀ ਕਰੀਏ?
ਨੁਕਸਾਨ ਕਰਾ। ਹਾਂਜੀ।
ਉਹ ਕਹਿੰਦਾ ਵੀ ਉਹਦੀ ਕਸਟਮਰ ਕੇਅਰ ਤੇ ਗੱਲ ਕਰ ਲਓ ਭਾਈ, ਤੇ ਨਾਲੇ ਜਿੱਥੇ ਤੁਸੀਂ ਲਈ ਨਾ ਘੜੀ ਉੱਥੇ ਜਾਓ।
ਤੇ ਤੁਸੀਂ ਕਰ ਲੈਣੀ ਸੀ ਫਿਰ ਗੱਲ।
ਫਿਰ ਮੈਂ ਉੱਥੇ ਗਿਆ, ਉਹਨਾਂ ਨੂੰ ਮੈਂ ਦੱਸਿਆ ਵੀ ਭਾਈ ਸਾਹਿਬ ਇਹ ਤੇ ਚੱਲਦੀ ਨਹੀਂ।
ਹਾਂ।
ਉੱਥੇ ਪਹੁੰਚਾ, ਉਹ ਸਾਰਾ ਸ਼ਹਿਰ ਟੱਪ ਕੇ ਗੋਡੇ ਗੋਡੇ ਜਾਮ ਲਗਾਵੇ, ਸਾਢੇ ਛੇ ਵੱਜ ਗਏ, ਪੌਣੇ ਦੋ ਘੰਟੇ ਲੱਗ ਗਏ ਮੈਨੂੰ ਉੱਥੋਂ ਜਾਂਦੇ। ਪੰਜ ਵਜੇ ਦਾ ਦਫ਼ਤਰੋਂ ਨਿਕਲਿਆ ਤੇ ਉੱਥੋਂ ਕੀ ਕਹਿੰਦਾ, ਉੱਥੇ ਗਿਆ ਤੇ ਉਹ ਕਹਿੰਦਾ ਭਾਈ ਵੀ ਮੇਰੀ ਸੁਣੋ ਗੱਲ ਵੀਰ ਜੀ।
ਓਏ,
ਮੈਂ ਦਿਖਾਈ ਉਹਨੂੰ ਘੜੀ, ਉਹਨੇ ਵੇਖੀ ਤਾਂ ਪੁੱਠੀ ਸਿੱਧੀ ਕਰਕੇ ਕਹਿੰਦਾ ਨਹੀਂ ਚੱਲਦੀ। ਮੈਂ ਕਿਹਾ ਨਹੀਂ ਚੱਲਦੀ। ਕਹਿੰਦਾ ਵਾਰੰਟੀ ਤੁਹਾਡੀ ਨਿਕਲ ਗਈ ਆ, ਇਹ ਤੇ ਆਂਦਾ ਹੁਣ ਤੁਹਾਡੇ ਆਪਣੇ ਲੈਵਲ ਤੇ ਹੀ ਆ।
ਨੁਕਸਾਨ ਹੋ ਗਿਆ ਕਿ ਜੀ ਸੜ ਗਈ ਹੋਣੀ ਮਸ਼ੀਨਰੀ ਸੜ ਗਈ ਹੋਣੀ।
ਤੇ ਹੋਰ ਕੀ। ਫਿਰ ਮੈਂ ਨਾ ਉੱਥੇ ਕੀਤੀ ਕਸਟਮਰ ਕੇਅਰ ਤੇ ਗੱਲ।
ਹੂੰ।
ਮੈਂ ਕਿਹਾ ਹੁਣ ਹੋਰ ਕੋਈ ਗੱਲ ਨਹੀਂ, ਮਾਰਦਾ ਤਰਲਾ ਉਹਨਾਂ ਦਾ।
ਆਹ।
ਉਹਨਾਂ ਨੇ ਮੈਂ ਮਾਰਿਆ ਤਰਲਾ ਫਿਰ ਉਹਨਾਂ ਦਾ।
ਅੱਛਾ ਜੀ।
ਮੈਂ ਕਿਹਾ ਭਾਜੀ ਕਿੱਦਾਂ ਕਰੀਏ?
ਕੀ ਕਹਿੰਦੇ?
ਉਹ ਕਹਿੰਦਾ ਵੀ ਅਜੇ ਇੱਕ ਦਿਨ ਹੀ ਹੋਇਆ ਵਾ, ਤਾਂ ਤੁਸੀਂ ਇੱਦਾਂ ਕਰੋ, ਕੰਪਲੇਂਟ ਪਾਓ ਤੇ ਮੈਂ ਤੁਹਾਡਾ ਐਕਸਕਲੂਸਿਵ ਦੇ ਵਿੱਚ ਕਰਾ ਕੇ ਵੇਖਣਾ ਜੇ ਗੱਲ ਬਣਦੀ ਆ ਤੇ।
ਹਾਂ। ਹਾਂ। ਅੱਛਾ।
ਆ ਤੇ ਹੁਣ ਕੰਪਲੇਂਟ ਪਾਈ ਆ,
ਅੱਛਾ।
ਪਰ ਗੱਲ ਪਤਾ ਕੀ ਬਣੀ ਆ?
ਕੀ?
ਜਦੋਂ ਮੈਂ ਬੈਠਾ ਗੱਡੀ 'ਚ ਤੇ ਮੈਂ ਕਿਹਾ ਯਾਰ ਇਹ ਮਸਲਾ ਤੇ ਹੱਲ ਹੋਣਾ ਚਾਹੀਦਾ, ਗੱਲ ਹੋਈ ਕੀ ਆ?
ਹਾਂ। ਹੋਈ ਕੀ ਆ?
ਫਿਰ ਜਿਹੜੀ ਤੂੰ ਪਾਈ ਨਾ ਵਿੱਚ ਲੀਡ ਜੀ ਚਾਰਜਿੰਗ ਦੀ,
ਆ ਚਾਰ ਚਾਰਜਿੰਗ ਵਾਲੀ ਲੀਡ। ਆ।
ਆਹ ਇਹਨੂੰ ਮੈਂ ਲਾ ਕੇ ਨਾ ਸਾਫ਼ ਕਰਕੇ ਮਾੜਾ ਜਿਹਾ ਗਿੱਲਾ ਕੱਪੜਾ ਲੈ ਕੇ ਪਿੱਛੋਂ ਇਹਦੇ ਚਾਰਜਰ ਜਿਹਾ ਦਾ, ਤੇ ਮੈਂ ਗੱਡੀ 'ਚ ਲਈ ਲਾ।
ਹਾਂ। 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 ਮੈਂ ਵੀ ਬੜੀ ਵਾਰੀ ਲਾਈ ਆ ਜੀ, ਨਹੀਂ ਲੱਗੀ ਨਾ, ਮੈਨੂੰ ਜਾਪਦਾ ਮਸ਼ੀਨਰੀ ਉੱਡ ਗਈ, ਮੇਰੀ ਕਿਸਮਤ ਹੀ ਖਰਾਬ ਆ, ਮੈਂ ਹਿਸਾਬ ਲਾ ਲਿਆ।
ਇਹੋ ਤੇ ਗੱਲ ਆ,
ਇੰਨੀ ਮਹਿੰਗੀ ਚੀਜ਼ ਨੁਕਸਾਨ ਕਰਕੇ ਘਰੇ ਹੀ ਬਹਿ ਗਈ। ਜੇ ਕਿਤੇ ਉਹੀ ਦੋ ਚਾਰ ਦਿਨ ਪਹਿਲੋਂ, ਮਹੀਨਾ ਪਹਿਲੋਂ ਦੱਸ ਦਿੰਦੀ ਜਿਗਰਾ ਕਰਕੇ, ਤੇ ਅੱਜ ਚੀਜ਼ ਮੇਰੇ ਕੋਲ ਹੋਣੀ ਸੀ ਜੀ।
ਮਸ਼ੀਨਰੀ ਉਹਦੀ ਨਹੀਂ ਖਰਾਬ ਹੋਈ, ਮਸ਼ੀਨਰੀ ਤੇਰੀ ਖਰਾਬ ਹੋਈ ਮੈਨੂੰ ਲੱਗਦਾ।
ਹਾਂਜੀ।
ਫਿਰ ਮੈਂ ਲਾਈ ਉੱਥੇ ਚਾਰਜਿੰਗ ਤੇ, ਜਦੋਂ ਮੈਂ ਲਾਈ ਚਾਰਜਿੰਗ ਤੇ ਤੇ ਇਹ ਤੇ ਬੋਲ ਪਈ ਉੱਥੇ ਜਾ ਕੇ।
ਅੱਛਾ ਜੀ। ਹੈਂ ਜੀ?
ਤੇ ਹੋਰ ਕੀ, ਇੱਧਰ ਵੇਖ ਬੋਲੀ ਹੈ ਨਾ, ਤੁਰਿਆ ਜਾਵੇ ਨਾ ਤੇ ਫਿੜੇ ਮੂੰਹ ਗੋਡਿਆਂ ਦਾ।
ਇਹ ਚੱਲ ਪਈ ਆ ਜੀ।
ਬੰਦਾ ਪੁੱਛੇ ਵੀ ਜਦੋਂ ਤੇਰੀ ਚੀਜ਼ ਚੰਗੀ ਭਲੀ ਸੀ ਤੈਨੂੰ ਚਲਾਉਣੀ ਨਹੀਂ ਆਉਂਦੀ, ਲੋਕਾਂ ਮਗਰ ਲੈ ਕੇ ਮੈਂ ਸਮਾਰਟ ਵਾਚ ਲੈਣੀ ਆ, ਮੈਂ ਸਮਾਰਟ ਵਾਚ ਲੈਣੀ ਆ, ਤੇ ਚੱਲਣ ਡਈ ਨਹੀਂ ਆ।
ਹਾਏ ਹਾਏ ਜੀ, ਕਿਆ ਬਾਤ ਹੈ, ਕਿਆ ਬਾਤ ਹੈ, ਤੁਸੀਂ ਜੀਨੀਅਸ ਹੋ, ਮੈਂ ਹਿਸਾਬ ਲਾ ਲਿਆ।
ਮੈਂ ਤੇ ਜੀਨੀਅਸ ਜੰਮਿਆ ਮਾਂ ਨੇ, ਪਤਾ ਨਹੀਂ ਤੈਨੂੰ ਕਿਤੋਂ, ਹੁਣ ਮੈਂ ਕੀ ਕਵਾਂ ਤੈਨੂੰ। ਮੈਨੂੰ ਇੱਕ ਗੱਲ ਦੱਸ ਵੀ ਇਹ ਤੂੰ ਘੜੀ ਜੋ ਤੇਰੀ ਠੀਕ ਸੀਗੀ, ਤੈਨੂੰ ਪਤਾ ਸੀ ਇਹਦਾ, ਤੂੰ ਝੂਠ ਬੋਲਦੀ ਆ।
ਹਾਂਜੀ। ਹਾਂ ਹਾਂਜੀ।
ਤੂੰ ਸਾਰਾ ਸ਼ਹਿਰ ਖਪਾਉਣਾ ਸੀ ਮੈਨੂੰ। ਤੈਨੂੰ ਪਤਾ ਦੋ ਘੰਟੇ ਲਾ ਕੇ ਮੈਂ ਡੇਢ ਦੋ ਘੰਟੇ ਲਾ ਕੇ ਘੁੰਮ ਕੇ ਸਾਰੇ ਸ਼ਹਿਰ 'ਚ ਖਪਾ ਖਾਨਾ ਕਰਕੇ ਤੇ ਗੱਡੀ 'ਚ ਲਾਉਂਦੇ ਸਾਰੇ ਚੱਲ ਪਈ, ਤੇ ਤੇਰੇ ਕੋਲ ਘਰ ਚਾਰਜਰ ਨਾਲ ਨਹੀਂ ਚੱਲੀ ਇਹ।
ਮੈਂ ਲਾਇਆ ਸੀ ਜੀ ਚਾਰਜਰ, ਸਾਰਾ ਕੁਛ ਲਾਇਆ, ਪਤਾ ਨਹੀਂ ਮੇਰੇ ਹੱਥੋਂ ਨਹੀਂ ਚੱਲੀ, ਪਰ ਤੁਹਾਡੇ ਵੇਖੋ ਹੱਥ ਕਿੰਨੇ ਕਰਮਾਂ ਵਾਲੇ ਹੱਥ, ਮੈਂ ਕਹਿੰਨੀ ਕਿੰਨੇ ਕਰਮਾਂ ਵਾਲੇ ਤੁਸੀਂ, ਮੇਰੀ ਘੜੀ ਚਲਾਤੀ, ਮੇਰੀ ਘੜੀ ਚਲਾਤੀ।
ਇਹਨੂੰ ਉਹ ਹੈਲੋ ਹੈਲੋ, ਇਹ ਕਰਮਾਂ ਵਾਲੀ ਤੇ ਹੈਗੀ ਹੈਗੀ ਇਹ ਚੱਲ ਗਈ ਘੜੀ, ਇਹ ਤੇਰੇ ਕੋਲ ਚੱਲੀ ਨਹੀਂ ਤੇ ਜ਼ਬਾਨ ਤੇਰੀ ਰੀਝ ਨਾਲ ਚੱਲਦੀ ਆ, ਇਹ ਵੀ ਘਟਾ ਲਿਆ ਕਰ ਕਦੇ।
ਹਾਂਜੀ। ਹਾਂ।
ਉਦੋਂ ਤੇ ਕਦੀ ਕਿਹਾ ਨਹੀਂ ਵੀ ਹਾਂ ਮੇਰੀ ਗਲਤੀ ਨਹੀਂ ਹੈਗੀ, ਅੱਜ ਤੱਕ ਸੌਰੀ ਬੋਲਿਆ ਹੀ ਕਦੀ? ਹੁਣ ਵੀ ਨਹੀਂ ਬੋਲਿਆ ਅੱਜ ਤੱਕ ਸੌਰੀ ਵੀ ਗਲਤੀ ਹੋ ਗਈ ਮੇਰੇ ਕੋਲੋਂ। ਹੁਣ ਚਾਹ ਪਿਆ ਦੇਂਗੀ?
ਚਾਹ ਪਿਆਵਾਂਗੀ, ਨਾਲ ਪਕੌੜੇ ਖਵਾਵਾਂਗੀ ਹੀ ਜੀ ਪਾਲਕ ਵਾਲੇ ਤੁਹਾਨੂੰ।
ਸਿਰ ਪੀੜ ਲਾਇਆ, ਚੁੱਕ ਲਿਆਈ ਟਿਫਨ।
ਦੱਸ ਆਹ ਦੇ ਦਿਓ ਮੈਨੂੰ। ਚੱਲ ਪਿਆ, ਚੱਲ ਪਿਆ ਜੀ, ਜੀਂਦੇ ਵਸਦੇ ਰਹੋ ਤੁਸੀਂ, ਐ ਚੜ੍ਹਦੀ ਕਲਾ 'ਚ ਰੱਖੇ ਪਰਮਾਤਮਾ ਤੁਹਾਨੂੰ ਹਮੇਸ਼ਾ। ਆ ਨੁਕਸਾਨ ਹੁੰਦਿਆਂ ਹੁੰਦਿਆਂ ਬਚ ਗਿਆ। ਹਾਏ ਸ਼ੁਕਰ ਆ, ਸ਼ੁਕਰ ਆ ਮਾਲਕਾ। ਅੱਗੇ ਤੋਂ ਕੋਈ ਵੀ ਚੀਜ਼ ਹੋਏ ਮੈਂ ਨਹੀਂ ਡਰਨਾ, ਮੈਂ ਉਸੇ ਟਾਈਮ ਇਹਨਾਂ ਨੂੰ ਆ ਕੇ ਦੱਸ ਦਿਆ ਕਰਨਾ। ਡਰਨ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ। ਦੱਸ, ਚਾਰਜਰ ਹੀ ਬਸ ਚਾਰਜ ਹੀ ਨਹੀਂ ਹੋਇਆ ਸੀ। ਹਾਏ, ਚਾਰਜਰ ਤੋਂ ਚੇਤਾ ਆਇਆ, ਮੈਂ ਤੇ ਦੁੱਧ ਧਰਿਆ ਉੱਤੇ, ਕੋਈ ਨਾ ਜਾਵੇ ਪੈਣਾ, ਭੱਜਾਂ।